Daily post Punjabi ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। Act Humane NGO, BD Group ਤੇ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਦੇ ਵੱਲੋਂ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ, ਜਿਸ ਦਾ ਨਾਮ ਹੈ ਸਾਰਥੀ, ਜਿਸ ਦੇ ਵਿੱਚ ਜਿਹੜੇ ਗਵਰਨਮੈਂਟ ਟੀਚਰਸ ਨੇ ਉਹਨਾਂ ਨੂੰ ਕਰੀਅਰ ਕਾਉਂਸਲਿੰਗ ਪ੍ਰੋਵਾਈਡ ਕੀਤੀ ਜਾ ਰਹੀ ਹੈ। 5 ਦਿਨਾਂ ਦਾ ਇਹ ਪ੍ਰੋਗਰਾਮ ਹੈ ਤੇ ਲੁਧਿਆਣਾ ਦੇ Government College for Boys, SCD Government College ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਸਾਹਿਰ ਆਡੀਟੋਰੀਅਮ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਹੈ ਸ਼ੁਰੂ ਹੋਣ ਜਾ ਰਿਹਾ। ਅੱਜ ਚੌਥਾ ਦਿਨ ਹੈ ਇਸ ਪ੍ਰੋਗਰਾਮ ਦਾ। ਪਹਿਲਾਂ 3 ਦਿਨ ਜਿਹੜਾ ਇਹ ਪ੍ਰੋਗਰਾਮ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਚੱਲਿਆ, ਜਿੱਥੇ ਗਵਰਨਮੈਂਟ ਟੀਚਰਸ ਨੂੰ ਪ੍ਰੋਪਰ ਗਾਈਡੈਂਸ ਦਿੱਤੀ ਗਈ ਤੇ ਤੀਸਰੇ ਦਿਨ ਉਹਨਾਂ ਨੂੰ ਆਈਟੀਆਈ ਕਾਲਜ ਤੇ ਵੱਖ-ਵੱਖ ਇੰਡਸਟਰੀਜ਼ ਦੇ ਵਿੱਚ ਵਿਜ਼ਿਟ ਕਰਵਾਇਆ ਗਿਆ, ਤਾਂ ਕਿ ਉਹਨਾਂ ਨੂੰ ਦੱਸਿਆ ਜਾ ਸਕੇ ਕਿ ਕਿਵੇਂ ਜਿਹੜੇ ਸਟੂਡੈਂਟਸ ਨੇ ਉਹ ਆਪਣਾ ਸਟਰੀਮ ਜਿਹੜੀ ਹੈ ਉਹ ਚੂਜ਼ ਕਰ ਸਕਦੇ ਨੇ, 10ਵੀਂ ਤੋਂ ਬਾਅਦ, 12ਵੀਂ ਤੋਂ ਬਾਅਦ ਕਿਹੜੀ ਸਟਰੀਮ ਲੈਣੀ ਤੇ ਕਿਹੜਾ ਕਰੀਅਰ ਦੇ ਵਿੱਚ ਆਪਣਾ ਚੰਗਾ ਨਾਮ ਬਣਾਉਣਾ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ ਇੱਥੋਂ ਦੀ, ਜਿਹੜਾ ਟੀਚਰਸ ਜਿਹੜੇ ਨੇ ਉਹਨਾਂ ਦੀ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਇੱਥੇ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਅੰਦਰ ਜਿਹੜੇ ਟੀਚਰਸ ਨੇ, ਲਗਭਗ 400 ਦੇ ਕਰੀਬ ਟੀਚਰਸ ਨੇ, ਜਿਨ੍ਹਾਂ ਨੂੰ ਕਰੀਅਰ ਕਾਉਂਸਲਿੰਗ ਪ੍ਰੋਵਾਈਡ ਕੀਤੀ ਜਾ ਰਹੀ ਹੈ, ਤਾਂ ਕਿ ਅੱਗੇ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਪ੍ਰੋਪਰ ਗਾਈਡ ਕਰ ਸਕਣ ਕਿ ਕਿਹੜੀ ਸਟਰੀਮ ਦੇ ਵਿੱਚ ਜਾਣਾ ਤੇ ਕਿਹੜੇ-ਕਿਹੜੇ ਕੋਰਸਿਸ ਜਿਹੜੇ ਨੇ ਉਹ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਫ੍ਰੀ ਦਿੱਤੇ ਜਾ ਰਹੇ ਨੇ ਜਾਂ ਫਿਰ ਘੱਟ ਸਮੇਂ ਦੇ ਵਿੱਚ ਜਿਹੜੇ ਸਟੂਡੈਂਟਸ ਆਪਣਾ ਕਰੀਅਰ ਦੇ ਵਿੱਚ ਵਧੀਆ ਸਟਰੀਮ ਚੂਜ਼ ਕਰਕੇ ਕਰੀਅਰ ਬਣਾਉਣਾ ਚਾਹੁੰਦੇ ਨੇ, ਉਹਨਾਂ ਵਾਸਤੇ ਇਹ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ ਗਿਆ, ਕਿਉਂਕਿ ਇਸ ਦਾ ਜਿਹੜਾ ਸਲੋਗਨ ਵੀ ਰੱਖਿਆ ਗਿਆ ਉਹ ਹੈ "Guiding those who guide others." ਤਸਵੀਰ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਗਵਰਨਮੈਂਟ ਸਕੂਲਸ ਐਂਡ ਕਾਲਜਿਸ ਦੇ ਟੀਚਰਸ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਹੋਏ ਨੇ। ਥੋੜੀ ਹੀ ਦੇਰ ਦੇ ਵਿੱਚ ਪ੍ਰੋਗਰਾਮ ਜਿਹੜਾ ਹੈ ਸ਼ੁਰੂ ਹੋ ਜਾਣਾ ਹੈ। ਸੋ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਜੀ ਨੇ ਵੀ ਦੱਸਿਆ ਕਿ ਕਿਵੇਂ ਇਹਨਾਂ ਟੀਚਰਸ ਦੇ ਵੱਲੋਂ ਗਾਈਡ ਜਿਹੜਾ ਉਹ ਕੀਤਾ ਜਾਏਗਾ ਸਟੂਡੈਂਟਸ ਨੂੰ, ਤਾਂ ਕਿ ਉਹ ਜਿਹੜਾ ਆਪਣਾ ਕਰੀਅਰ ਦੇ ਵਿੱਚ ਚੰਗਾ ਕਰੀਅਰ ਚੂਜ਼ ਕਰਕੇ, ਚੰਗੀ ਸਟਰੀਮ ਚੂਜ਼ ਕਰਕੇ, ਆਪਣਾ ਜਿਹੜਾ ਹੈ ਕੰਮ ਕਰਕੇ, ਚੰਗੀ ਜਿਹੜੀ ਮਿਹਨਤ ਦੇ ਨਾਲ ਆਪਣੀ ਜ਼ਿੰਦਗੀ ਨੂੰ ਸਫਲ ਬਣਾ ਸਕਣ। ਸੋ ਅੱਜ ਇੱਥੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਜੀ ਤੇ ਕੈਬਨਿਟ ਮਿਨਿਸਟਰ ਸੰਜੀਵ ਅਰੋੜਾ ਜੀ ਵੀ ਥੋੜੀ ਦੇਰ ਦੇ ਵਿੱਚ ਪਹੁੰਚਣ ਵਾਲੇ ਨੇ, ਜਿਨ੍ਹਾਂ ਦੇ ਵੱਲੋਂ ਇਹਨਾਂ ਗਵਰਨਮੈਂਟ ਟੀਚਰਸ ਨੂੰ ਐਡਰੈਸ ਕੀਤਾ ਜਾਏਗਾ। ਸੋ ਹੁਣ ਸਾਡੇ ਨਾਲ Act Humane NGO ਦੇ ਫਾਊਂਡਰ ਹਰਲੀਨ ਕੌਰ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, Act Humane NGO ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਇਹ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ ਗਿਆ ਸਾਰਥੀ, ਇਸ ਦਾ ਬੈਨੀਫਿਟ ਕਿੰਨਾ ਕੁ ਰਹਿਣ ਵਾਲਾ ਟੀਚਰਸ ਔਰ ਸਟੂਡੈਂਟਸ ਨੂੰ?
ਐਕਚੁਅਲੀ 3 ਦਿਨ ਦਾ ਆਲਰੇਡੀ ਪ੍ਰੋਗਰਾਮ ਹੋ ਚੁੱਕਿਆ ਹੈ, ਐਕਸਕਰਸ਼ਨ ਮਿਲਾ ਕੇ, ਜਿਹਦੇ 'ਚ ਇਹਨਾਂ ਨੇ ਇੰਡਸਟਰੀਅਲ ਵਿਜ਼ਿਟ ਕੀਤਾ ਸੀ, ਆਈਟੀਆਈ ਦਾ ਗਿੱਲ ਰੋਡ ਵਿਜ਼ਿਟ ਕੀਤਾ ਸੀ ਤੇ ਹੁਣ ਇੱਕ ਹੋਰ ਸੈਸ਼ਨ ਅੱਜ ਹੋਊਗਾ ਤੇ ਕੱਲ੍ਹ ਇਹਨਾਂ ਦੀ ਪ੍ਰੈਜੈਂਟੇਸ਼ਨ ਹੈ ਜੋ ਡੀਸੀ ਸਰ ਦੇ ਸਾਹਮਣੇ ਹੋਊਗੀ। ਤਾਂ ਜੋ ਪ੍ਰੈਜੈਂਟੇਸ਼ਨ ਦਾ ਮੇਲ ਆਈ ਹੈ, ਲੋਕਾਂ ਨੇ ਕਾਫੀ ਉਤਸ਼ਾਹ ਨਾਲ, ਗਵਰਨਮੈਂਟ ਟੀਚਰਸ ਨੇ ਉੱਤੇ ਹਿੱਸਾ ਲਿਆ ਹੈ ਤੇ I hope ਅੱਛਾ ਹੀ ਰਿਜ਼ਲਟ ਹੋਊਗਾ, ਕਿਉਂਕਿ ਜੇ ਕਰੀਅਰ ਕਾਉਂਸਲਰ ਟ੍ਰੇਨ ਹੋਣਗੇ ਤਾਂ ਅੱਗੇ ਬੱਚਿਆਂ ਨੂੰ ਵੀ ਟ੍ਰੇਨ ਕਰਨਗੇ।
ਮੈਮ, ਟੀਚਰਸ ਦੇ ਵਿੱਚ ਕਿੰਨੀ ਕੁ ਖੁਸ਼ੀ ਦੇਖਣ ਨੂੰ ਮਿਲ ਰਹੀ, ਕਿਉਂਕਿ ਪਹਿਲਾਂ 2 ਦਿਨ ਜਿਹੜਾ ਕਾਉਂਸਲਿੰਗ ਹੋਈ, ਜਿਸ ਤੋਂ ਬਾਅਦ ਉਹਨਾਂ ਨੇ ਆਈਟੀਆਈ ਦੇ ਵਿੱਚ ਵਿਜ਼ਿਟ ਕੀਤਾ, ਵੱਖ-ਵੱਖ ਇੰਡਸਟਰੀਜ਼ ਦੇ ਵਿੱਚ ਵਿਜ਼ਿਟ ਕੀਤਾ, ਕਿੱਦਾਂ ਦਾ ਰਿਸਪੌਂਸ ਇਹਨਾਂ ਦੇ ਵੱਲੋਂ ਮਿਲ ਰਿਹਾ?
ਇਹ ਰਿਸਪੌਂਸ ਬਹੁਤ ਅੱਛਾ ਹੈ। ਹੁਣ ਕਾਫੀ ਟੀਚਰ ਪੁੱਛ ਰਹੇ ਸੀ ਕਿ ਦੁਬਾਰਾ ਕਦੋਂ ਲਗਾਉਂਗੇ ਤੇ ਕਾਫੀ ਉਹ ਐਕਟਿਵ ਨੇ ਤੇ ਉਹਨਾਂ ਦੀ ਰਿਸਪੌਂਸ ਦੇਖ ਕੇ ਸਾਨੂੰ ਤਾਂ ਮਤਲਬ ਲੱਗ ਰਿਹਾ ਸੀਗਾ ਕਿ ਸਾਰੇ ਟੀਚਰ ਦੀ ਪ੍ਰੈਜੈਂਟੇਸ਼ਨ ਦੇਣਗੇ, ਪਰ ਸਾਰਿਆਂ ਦੀ ਪ੍ਰੈਜੈਂਟੇਸ਼ਨ ਸਾਨੂੰ ਆ ਗਈ ਜਿਹੜੀ ਕੱਲ੍ਹ ਪ੍ਰੈਜ਼ੈਂਟ ਹੋਣੀ ਹੈ। ਤਾਂ ਸਾਰੇ ਬੜੇ ਐਨਰਜੈਟਿਕ ਨੇ ਤੇ ਮੈਨੂੰ ਲੱਗਦਾ ਕਿ ਜੇ ਉਹ ਸਿੱਖ ਪਾਉਣਗੇ ਤਾਂ ਅੱਗੇ ਵੀ ਉਹਦਾ ਬੈਨੀਫਿਟ ਜਾਊਗਾ ਬੱਚਿਆਂ ਵੱਲ।
ਤੇ ਅੱਜ ਮੈਮ ਫੋਰਥ ਡੇ ਸੀ ਇਸ ਪ੍ਰੋਗਰਾਮ ਦਾ, ਤੇ ਚੀਫ ਗੈਸਟ ਕੌਣ-ਕੌਣ ਆਏ ਸੀ ਇੱਥੇ?
ਅੱਜ ਚੀਫ ਗੈਸਟ ਸੰਜੀਵ ਅਰੋੜਾ ਜੀ, ਕੈਬਨਿਟ ਮਿਨਿਸਟਰ ਪੰਜਾਬ ਸੀਗੇ ਤੇ ਡੀਸੀ ਸਰ ਆਏ ਸੀਗੇ। ਉਹਨਾਂ ਕੋਲ ਟਾਈਮ ਥੋੜ੍ਹਾ ਘੱਟ ਸੀ, ਪਰ ਉਹਨਾਂ ਨੇ ਜਿੰਨਾ ਵੀ ਟਾਈਮ ਸਾਡੇ ਵਾਸਤੇ ਕੱਢਿਆ, ਮੈਂ ਉਹਦਾ ਸ਼ੁਕਰ thank you ਕਰਨਾ ਚਾਹੂੰਗੀ ਕਿ ਫਿਰ ਵੀ ਉਹਨਾਂ ਨੇ ਸਾਡੇ ਵਾਸਤੇ ਟਾਈਮ ਕੱਢਿਆ ਤੇ ਬੜੀ ਅੱਛੀ ਉਹਨਾਂ ਨੇ ਵੈਲਿਊਬਲ ਚੀਜ਼ਾਂ ਸ਼ੇਅਰ ਕੀਤੀਆਂ ਟੀਚਰਸ ਨਾਲ ਕਿ ਫੋਟੋਗ੍ਰਾਫੀ ਦਾ ਕੋਰਸ ਵੀ ਕਰਨਾ ਚਾਹੀਦਾ, ਹੋਰ ਡਿਫਰੈਂਟ ਕੋਰਸਿਸ ਕਰਨੇ ਚਾਹੀਦੇ ਜੋ ਆਪਾਂ ਸਕਿੱਲ ਲਰਨਿੰਗ ਕਹਿੰਦੇ ਹਾਂ, ਕਿਉਂਕਿ ਅੱਜ ਕੱਲ੍ਹ ਦਾ ਟਾਈਮ ਚੇਂਜ ਹੋ ਗਿਆ, ਡਿਜੀਟਲ ਹੋ ਗਿਆ ਤੇ ਡਿਫਰੈਂਟ ਰਿਕੁਆਇਰਮੈਂਟ ਹੋ ਗਈਆਂ ਸੁਸਾਇਟੀ ਦੀਆਂ।
ਜੀ, ਸੋ ਮੈਮ, ਸਟੂਡੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਇਹ ਸਟੂਡੈਂਟਸ ਦੇ ਵਾਸਤੇ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ?
ਮੈਂ ਸਟੂਡੈਂਟ ਨੂੰ ਇਹੀ ਕਹਿਣਾ ਚਾਹੂੰਗੀ ਕਿ ਜਦੋਂ ਤੁਹਾਡੇ ਟੀਚਰ ਦਾ ਸਿੱਖ ਕੇ ਜਾਣ ਤੇ ਉਹ ਤੁਹਾਡੇ ਨਾਲ ਐਕਟੀਵਿਟੀਜ਼ ਜਾਂ ਕੋਈ ਕਾਉਂਸਲਿੰਗ ਕਰਨ, ਤਾਂ ਉਸ ਚੀਜ਼ ਦਾ ਫਾਇਦਾ ਲਿਓ, ਕਿਉਂਕਿ ਅਸੀਂ ਇੰਨਾ ਵੱਡਾ ਪ੍ਰੋਜੈਕਟ ਸਟਾਰਟ ਕੀਤਾ ਹੈ ਤੇ ਸਟੂਡੈਂਟ ਤੱਕ ਵੀ ਜਾਵਾਂਗੇ। ਜਿੱਦਾਂ ਮੈਂ ਪਹਿਲਾਂ ਸ਼ੇਅਰ ਕੀਤਾ ਸੀ ਕਿ ਇਸ ਤੋਂ ਬਾਅਦ ਇਹਨਾਂ ਦਾ ਮੰਥਲੀ ਵੈਬੀਨਾਰ ਹੋਣਗੇ ਟੀਚਰ ਦੇ, ਉਸ ਤੋਂ ਬਾਅਦ ਅਸੀਂ ਕੁਆਟਰਲੀ ਸਟੂਡੈਂਟ ਨੂੰ ਵੀ ਬੁਲਾਵਾਂਗੇ। ਫਿਰ ਹਰ ਸਕੂਲ 'ਚੋਂ 15 ਸਟੂਡੈਂਟ ਸਿਲੈਕਟ ਹੋਣਗੇ, ਜਿਹੜੇ ਅੱਛੇ ਹੋਣਗੇ ਤਾਂ ਉਹਨਾਂ ਨੂੰ ਸਕਾਲਰਸ਼ਿਪ ਪ੍ਰੋਗਰਾਮ ਵੀ ਦਿੱਤਾ ਜਾਊਗਾ। ਤੇ ਸਾਡਾ ਇਹ ਪਲਾਨ ਹੈਗਾ ਕਿ ਅਸੀਂ ਪੰਜਾਬ ਲੈਵਲ ਤੱਕ ਲੈ ਕੇ ਜਾਈਏ, ਲੁਧਿਆਣਾ ਤੋਂ ਪਾਇਲਟ ਸਟੱਡੀ ਕਰਨਾ ਚਾਹੁੰਦੇ ਹਾਂ ਤੇ I hope ਕਿ ਬੱਚੇ ਉਸ ਚੀਜ਼ ਦਾ ਬੈਨੀਫਿਟ ਲੈ ਪਾਉਣ।
Thank you.
Thank you.
ਮੈਂ ਜਦੋਂ YPS, ਮੈਂ ਵੈਸੇ ਤਾਂ ਮੈਂ ਐਸ ਕਾਲਜ ਦਾ ਹੀ ਅਲੂਮਨਾਈ ਹਾਂ। ਮੈਂ ਆਪਣੀ ਬੀਕਾਮ ਇੱਥੇ ਕੀਤੀ ਹੈ ਗਵਰਨਮੈਂਟ ਕਾਲਜ। ਪਰ ਜਦੋਂ ਮੈਂ YPS 'ਚ 3 ਸਾਲ ਪੜ੍ਹਿਆ ਪਟਿਆਲੇ, ਉੱਥੇ ਅਸੀਂ ਫੋਟੋਗ੍ਰਾਫੀ ਹੌਬੀ ਲਿੱਤੀ ਸੀ। ਜਦੋਂ ਅਸੀਂ ਕਹਿਣਾ ਅਸੀਂ ਫੋਟੋਗ੍ਰਾਫੀ ਹੌਬੀ ਲਿੱਤੀ ਹੈ, ਤਾਂ ਸਾਰਿਆਂ ਨੇ ਕਹਿਣਾ ਇਹਦੇ 'ਚ ਕੈਰੀਅਰ ਨਹੀਂ। ਪਰ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਫੋਟੋਗ੍ਰਾਫਰ ਇੰਨੇ ਕਾਮਯਾਬ ਹੋ ਗਏ, ਇੱਕ ਇੱਕ ਫੋਟੋ ਲੱਖਾਂ ਰੁਪਏ ਦੀ ਵਿਕਦੀ ਹੈ ਉਹਨਾਂ ਦੀ ਖਿੱਚੀ ਹੋਈ। ਕਿੱਥੇ ਜਾ ਕੇ ਉਹਨਾਂ ਨੇ ਖਿੱਚੀ, ਕੀ ਕੀਤਾ। ਸੋ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਬੱਚਿਆਂ ਨੂੰ ਇਹ ਜ਼ਰੂਰ ਸਿਖਾਉਣਾ, ਜੇ ਤੁਹਾਡੇ ਕੋਰਸ ਵਿੱਚ ਹੈਗਾ ਠੀਕ ਹੈ, ਜੇ ਨਹੀਂ ਹੈਗਾ ਮੇਰੇ ਕਹੇ ਤੇ ਇਹ ਜ਼ਰੂਰ ਕਹੀਓ। ਕੋਈ ਰਾਤੋਂ ਰਾਤ ਟਾਟਾ, ਬਿਰਲਾ, ਅੰਬਾਨੀ ਨਹੀਂ ਬਣ ਜਾਂਦਾ। ਕੋਈ ਰਾਤੋਂ ਰਾਤ ਕਾਮਯਾਬ ਬਿਜ਼ਨਸਮੈਨ, ਕਾਮਯਾਬ ਆਫੀਸਰ ਕੁਛ ਨਹੀਂ, ਮਤਲਬ ਕਿ ਕਾਮਯਾਬੀ ਆਉਂਦੀ, ਕਾਮਯਾਬੀ ਆਉਂਦੀ ਜੇ ਦਿਲੋਂ ਹੋਵੇ। ਸੋ ਇੱਕ ਵਾਰੀ ਦੁਬਾਰਾ ਮੈਂ ਤੁਹਾਡਾ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ, ਸਪੈਸ਼ਲੀ ਜਿਹੜੇ ਕੋਰਸ ਕਰਾਉਣ ਆਏ ਆ ਔਰ ਜਿਨ੍ਹਾਂ ਨੇ ਸਿੱਖ ਲਿਆ। ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਪੰਜਾਬ ਦਾ ਫਿਊਚਰ ਬਣਾਉਣਾ। ਔਰ ਇੱਕ ਬੱਚਿਆਂ ਨੂੰ ਨਾਲ ਜ਼ਰੂਰ ਕਹਿਣਾ, ਜੋ ਮਰਜ਼ੀ ਤੁਸੀਂ ਕਰ ਲਓ, ਜਿੰਨੇ ਮਰਜ਼ੀ ਵੱਡੇ ਬੰਦੇ ਬਣ ਜਾਓ, ਆਪਣੇ ਵੱਡਿਆਂ ਦੀ ਇੱਜ਼ਤ ਮਾਨ ਕਰਨਾ ਨਾ ਛੱਡਿਓ। ਜਿੰਨੀ ਦੇਰ ਤੱਕ ਉਹ ਨਾ ਕਿਸੇ ਨੂੰ ਆਉਂਦੀ ਹੋਵੇ, ਸਾਰੀ ਪੜ੍ਹਾਈ, ਸਾਰਾ ਕੈਰੀਅਰ ਬੇਕਾਰ। ਇੱਕ ਵਾਰੀ ਦੁਬਾਰਾ ਤੁਹਾਨੂੰ ਬਹੁਤ ਬਹੁਤ ਵਧਾਈ ਕਿ ਤੁਸੀਂ ਇਹ ਕੋਰਸ ਪੂਰਾ ਕਰਨ ਵਾਲੇ ਹੋ, ਔਰ ਮੈਂ ਥੈਂਕਫੁਲ ਹਾਂ ਰਣਜੀਤ ਦਾ, ਜਿਹੜੇ ਐਨਜੀਓ ਚਲਾਉਂਦੇ ਆ, ਜਿਹੜੇ ਇਹਦੇ 'ਚ ਹੈਲਪ ਕਰ ਰਹੇ ਆ, ਡੀਸੀ ਸਾਹਿਬ ਦਾ ਜਿਨ੍ਹਾਂ ਨੇ ਇਨੀਸ਼ੀਏਟਿਵ, ਸਾਡੇ ਪ੍ਰਿੰਸੀਪਲ ਸਾਹਿਬ ਦਾ ਔਰ ਬਾਕੀ ਸਾਰੇ ਜਿਹੜੇ ਇਸ ਪ੍ਰੋਗਰਾਮ ਨਾਲ ਜੁੜੇ ਹੋਏ। ਸ਼ੁਕਰੀਆ।
ਸਾਡੇ ਮਾਨਯੋਗ ਕੈਬਨਿਟ ਮਿਨਿਸਟਰ ਸ਼੍ਰੀ ਸੰਜੀਵ ਅਰੋੜਾ ਜੀ, ਜੋ ਅੱਜ ਸਾਡੇ ਵਿੱਚ ਆਏ ਹੈ ਇੱਥੇ ਔਰ ਸਾਡਾ ਹੌਸਲਾ ਵਧਾ ਰਹੇ ਹੈ, ਔਰ ਟੀਚਰਸ ਦਾ ਵੀ ਔਰ ਕਾਉਂਸਲਰਸ ਦਾ ਵੀ ਜੋ ਇੱਥੇ ਅੱਜ ਆਏ ਹੈ, ਔਰ ਉਹਨਾਂ ਨੂੰ ਵੀ ਆਪਣੇ ਜਿਹੜੇ ਉਹਨਾਂ ਨੂੰ ਐਡਰੈਸ ਕਰਨਗੇ, ਆਪਣੇ ਵਿਚਾਰ ਸਾਂਝੇ ਕਰਨਗੇ ਔਰ ਸਾਰਥੀ ਪ੍ਰੋਜੈਕਟ ਬਾਰੇ ਉਹ ਵੀ ਆਪਣਾ ਦੱਸਣਗੇ ਕਿ ਕਿੱਦਾਂ ਗਵਰਨਮੈਂਟ ਦੇ ਜਿਹੜੇ ਕਾਉਂਸਲਰਸ ਬੱਚਿਆਂ ਨੂੰ ਜਾ ਕੇ ਹੁਣ ਕਿੱਦਾਂ ਕੈਰੀਅਰ ਕਾਉਂਸਲਿੰਗ ਬਾਰੇ ਬੱਚਿਆਂ ਨੂੰ ਕਿਹੜੇ ਕਿਹੜੇ ਆਪਸ਼ਨ ਸਾਨੂੰ ਦੱਸਣਾ ਹੈ। ਮੈਂ ਉਹਨਾਂ ਦਾ ਬਹੁਤ ਜ਼ਿਆਦਾ ਨਿੱਘਾ ਸਵਾਗਤ ਕਰਦਾ ਹਾਂ। ਸਾਰੇ ਜਿੰਨੇ ਵੀ ਸਾਡੇ ਇੱਥੇ ਐਨਜੀਓ ਨੇ ਔਰ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਆਫੀਸਰਸ ਨੇ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜਿਹੜੇ ਸਾਡੇ ਟੀਚਰਸ ਨੇ ਜੋ ਇੱਥੇ ਆਏ ਨੇ ਔਰ ਸਾਰੇ ਟ੍ਰੇਨਿੰਗ ਲੈ ਰਹੇ ਹਨ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਹੁਣ ਮੈਂ welcome ਕਰਦਾ ਮਾਨਯੋਗ ਸ਼੍ਰੀ ਸੰਜੀਵ ਅਰੋੜਾ ਜੀ, ਕੈਬਨਿਟ ਮਿਨਿਸਟਰ ਪੰਜਾਬ, ਜੋ ਆ ਕੇ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ। Thank you so much.
ਸੋ ਹੁਣ ਸਾਡੇ ਨਾਲ ਡੀਡੀਐਫ ਲੁਧਿਆਣਾ ਅੰਬਰ ਜੀ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਅੱਜ ਦਾ ਇਹ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ ਗਿਆ ਸਾਰਥੀ ਦੇ ਵੱਲੋਂ, ਬੇਸਿਕਲੀ ਪਹਿਲਾਂ 3 ਦਿਨ ਚੱਲ ਰਿਹਾ ਸੀ, ਅੱਜ ਫੋਰਥ ਡੇ ਹੈ, 5 ਦਿਨ ਦਾ ਇਹ ਪ੍ਰੋਗਰਾਮ ਹੈ। ਕਿੰਨਾ ਕੁ ਬੈਨੀਫਿਟ ਜਿਹੜਾ ਗਵਰਨਮੈਂਟ ਟੀਚਰਸ ਨੂੰ ਔਰ ਸਟੂਡੈਂਟਸ ਨੂੰ ਇਸ ਦਾ ਹੋਏਗਾ?
सो सबसे पहले सत श्री अकाल सभी को। तो टोटल 393 हमारे गवर्नमेंट काउंसलर्स हैं, डिफरेंट डिफरेंट स्कूल से। 342 गवर्नमेंट स्कूल्स के हैं, जो मिडिल और सेकेंडरी स्कूल्स के वो काउंसलर्स हैं, एंड 41 हमारे जो अपने प्राइवेट स्कूल्स हैं उसके हैं। तो 352 प्लस 41 हमारे टोटल यहाँ पे 393 गवर्नमेंट काउंसलर्स यहाँ पे आए हुए हैं। और ये चौथा दिन है। इससे पहले फेज़ 1 में 3 दिन का इवेंट हुआ था और आज 2 दिन का हो रहा है। सो जो मेजर ऑब्जेक्टिव था वो ये था कि हमारे जो स्कूल के जो बच्चे हैं, खासकर जो गवर्नमेंट स्कूल्स के बच्चे हैं, वो बहुत वेरिड बैकग्राउंड से आते हैं। सोशियो इकोनॉमिकली उसमें बहुत सारे लोग थोड़े पिछड़े समाज से भी होते हैं, कुछ उसमें से मिडिल क्लास से भी आते हैं। बहुत वेरिड ग्रुप होता है, पर एक चीज़ बड़ा कॉमन रहती है, वो ये है कि उनको पता नहीं रहता कि एक्चुअली में करियर में करना क्या है। और करने के लिए इतनी सारी चीज़ें हैं यूट्यूब के ज़रिए और इंटरनेट के ज़रिए लोग देखते तो हैं, पर समझ में नहीं आता एक्चुअली में करना क्या है।
ऐसे में इतना इन्फॉर्मेशन है, इतना ज़्यादा डेटा है और उसमें बच्चा क्लटर्ड महसूस करता है। जब ग्रोन अप्स ही कई बार क्लटर्ड महसूस करते हैं, आप एक छोटा सा जूता सर्च करो अगर ख़रीदने के लिए, आपको हज़ार ऑप्शंस आ जाते हैं एंड आप फिर थोड़ा देर के लिए सोचने लगते हो, यार, ये वाला लें कि ये वाला लें। ठीक उस तरीके से आप सोचो कि एक बच्चा जो 15-16 साल का है, उसे पता नहीं जीवन में करना क्या है, उसे ये भी शायद क्लियर नहीं है कि उसके पेरेंट्स के पास क्या इस तरीके के वेयरविदॉल्स हैं जिसके ज़रिए वो उनके एजुकेशन को फंड कर सकता है या आगे उसे किस करियर पे जाना चाहिए। सब कुछ को लेके उसका दिमाग इतना क्लटर्ड रहता है कि उसको एक गाइडेंस की प्रॉपर सख्त ज़रूरत होती है कि प्रॉपर गाइडेंस उसको मिल पाए। और वो गाइडेंस तभी मिल पाएगा जब हमारे गाइडेंस काउंसलर, जिनका जिम्मेदारी है कि वो इस चीज़ को करें, उनके पास प्रॉपर इन्फॉर्मेशन रहे, प्रॉपर मैकेनिज्म्स रहे, प्रॉपर टूल्स रहे जिसके ज़रिए उन बच्चों की वो मदद कर पाए। कई बार क्या होता है कि हम बहुत ज़्यादा एक्सपेक्ट कर लेते हैं अपने टीचर्स से भी, जबकि उनको भी अपडेट होने की ज़रूरत पड़ती है। तो ये एक तरीके का उनके लिए करियर अपडेट था कि भाई देखो, दुनिया में और क्या चल रही है, एआई के फील्ड में क्या चल रहा है, इंटरनेशनल लेवल पे कोर्सेज क्या चल रहे हैं, आने वाले 5-7 साल में एआई की वजह से जॉब्स कितने बदल जाएंगे। तो हमारे गवर्नमेंट स्कूल्स के बच्चे जब मार्केट में जाएंगे, जब वो आज मान लो वो 10th, 11th, 12th में, 5 साल बाद वो ग्रेजुएशन जब पूरा करके मार्केट में जाएंगे, पता चला कि वो ऐसा इरेलेवेंट कोर्स करके गए जिसकी कोई नौकरी ही नहीं है मार्केट में। उसकी प्लानिंग अभी से करनी पड़ेगी। सो हमारा ये विजन था, डीसी साहब का ये विज़न था कि हम इसको थोड़ा बेहतर तरीके से करें and we are really grateful to the Act Humane NGO, जिनका भी विजन कुछ इस तरीके का था।
ਸੋ ਹੁਣ ਸਾਡੇ ਨਾਲ ਬੀਡੀ ਗਰੁੱਪ ਤੋਂ ਸੋਵੀ ਕੌਰ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਮ, ਅੱਜ ਦਾ ਜਿਹੜਾ ਇਹ ਸਾਰਥੀ ਪ੍ਰੋਗਰਾਮ ਦੇ ਵਿੱਚ ਕਰੀਅਰ ਕਾਉਂਸਲਿੰਗ ਲਈ ਗਾਈਡੈਂਸ ਦਿੱਤੀ ਗਈ, ਕੀ ਕੁਝ ਗਾਈਡੈਂਸ ਦਿੱਤੀ ਗਈ ਹੈ?
ਅੱਜ ਸਾਡਾ ਨਾ ਸੀਗਾ ਡੇ 4th। Actually ਡੇ 4 ਦੇ ਵਿੱਚ ਸਾਨੂੰ ਐਵੇਂ ਸੀਗਾ ਕਿ ਡੇ 1 'ਚ ਅਸੀਂ ਬੇਸਿਕਸ ਕਵਰ ਕਰ ਲਏ, ਫਿਰ ਡੇ 2 'ਚ ਸਾਈਕੋਲੋਜੀ, ਫਿਰ ਸਾਡੇ ਗੈਸਟ ਲੈਕਚਰਸ ਵੀ ਸੀ। ਅੱਜ ਡੇ 3 ਵਾਸ ਐਕਸਕਰਸ਼ਨ, ਜਦੋਂ ਉਹਨਾਂ ਨੇ ਪੀਯੂ ਦੇਖਿਆ ਤੇ ਉਸ ਤੋਂ ਬਾਅਦ 'ਚ ਹੁਣ ਜਿਹੜਾ ਡੇ 4 ਹੈ, today we had AI। AI ਦੇ ਉੱਪਰ ਸਾਡਾ ਸਪੈਸ਼ਲ ਇੱਕ ਗੈਸਟ ਲੈਕਚਰ ਸੀਗਾ। ਸੋ ਐਟਲੀਸਟ ਗਵਰਨਮੈਂਟ ਦੇ ਜਿਹੜੇ ਗਾਈਡੈਂਸ ਕਾਉਂਸਲਰਸ ਹੈ, ਦੇ ਵੁੱਡ ਆਲਸੋ ਨੋ ਕਿ AI ਕੀ ਹੈ, ਕਿੱਦਾਂ ਅਸੀਂ 15 ਮਿੰਟ ਜਾਂ 30 ਮਿੰਟ ਵਾਲਾ ਕੰਮ 1 ਮਿੰਟ 'ਚ ਐਕਚੁਅਲੀ ਕਰ ਸਕਦੇ ਹਾਂ, because generally ਐਵੇਂ ਹੁੰਦਾ ਕਿ ਟੈਕਨੋਲੋਜੀ ਸਾਨੂੰ ਹੈਲਪ ਵੀ ਕਰ ਸਕਦੀ ਹੈ, other than this boon and this bane, but ਉਹ ਸਾਰੀਆਂ ਚੀਜ਼ਾਂ to keep the teachers updated was important, hence ਸਾਡੇ ਕੋਲ ਇੱਕ ਸਪੈਸ਼ਲ ਸਪੀਕਰ ਸੀਗੇ। ਸੋ AI ਤੇ ਅੱਜ ਅਸੀਂ ਫੋਕਸ ਕੀਤਾ, but along with the AI ਅੱਜ ਸਾਡੇ ਜੋ ਕਾਉਂਸਲਿੰਗ ਸੈਸ਼ਨ ਸੀਗਾ, ਉਹਦੇ ਸੀਗਾ ਕਿ ਕਰੀਅਰ ਰੋਡ ਮੈਪ, SOPs ਕਿੱਦਾਂ ਬਣਾਉਣੀ ਹੈ, ਸਟੂਡੈਂਟ ਦੀ ਪ੍ਰੋਫਾਈਲਿੰਗ ਕਿੱਦਾਂ ਕਰਨੀ ਹੈ, ਅੱਗੇ ਜਾ ਕੇ ਉਹਦਾ CV ਜਾਂ ਰੈਜ਼ਿਊਮੇ ਕਿੱਦਾਂ ਬਿਲਡ ਕਰਨਾ ਹੈ, ਜੋ ਉਹਨਾਂ ਨੂੰ ਫਿਊਚਰ 'ਚ ਕੰਮ ਆਊਗਾ ਆਫਟਰ 12th ਔਰ ਮੇਬੀ ਅਗਰ ਉਹ ਇੰਟਰਨਸ਼ਿਪਸ ਕਰਨਾ ਚਾਹ ਰਹੇ ਨੇ ਤਾਂ ਵੀ।
ਸੋ ਮੈਮ, ਇਹ ਜਿਹੜੇ ਸੈਮੀਨਾਰਸ ਨੇ ਅੱਗੇ ਵੀ ਇਸੇ ਤਰੀਕੇ ਦੇ ਨਾਲ ਜਾਰੀ ਰਹਿਣਗੇ? ਕਿਉਂਕਿ ਲੁਧਿਆਣਾ ਸ਼ਹਿਰ ਦੇ ਵਿੱਚ ਇਸ ਦੀ ਸ਼ੁਰੂਆਤ ਹੋਈ ਹੈ, ਅੱਗੇ ਪੰਜਾਬ ਦੇ ਬਾਕੀ ਸ਼ਹਿਰਾਂ ਦੇ ਵਿੱਚ ਵੀ ਇਹ ਸੈਮੀਨਾਰਸ, ਇਹ ਪ੍ਰੋਜੈਕਟ ਜਿਹੜਾ ਲਗਾਇਆ ਜਾਏਗਾ?
ਆਫ ਕੋਰਸ, ਮਤਲਬ ਅੱਜ ਅਸੀਂ ਸਿਰਫ ਲੁਧਿਆਣਾ ਨਹੀਂ ਕਵਰ ਕਰਨਾ ਚਾਹ ਰਹੇ and even so I'm gonna divide it into three things. ਇੱਕ ਪਹਿਲੀ ਚੀਜ਼, ਅਸੀਂ ਸਿਰਫ ਲੁਧਿਆਣਾ ਦੇ ਲਈ ਨਹੀਂ ਕਰ ਰਹੇ ਹਾਂ ਇਹ ਵਾਲਾ।
ਜੋ ਸੈਸ਼ਨ ਹੈ, ਬੂਟ ਕੈਂਪ ਹੈ ਰਾਦਰ, ਇਹ ਪ੍ਰੋਗਰਾਮ ਐਕਸਟੈਂਡ ਹੋਊਗਾ ਪੂਰੇ ਪੰਜਾਬ 'ਚ, not just Punjab, ਅਸੀਂ ਇਹਨੂੰ ਹਿਮਾਚਲ ਵੀ ਸੂਨ ਇਨਫ ਲੈ ਕੇ ਜਾਵਾਂਗੇ ਐਂਡ ਆਫ ਕੋਰਸ ਹਰਿਆਣਾ we cover ਕਰਾਂਗੇ। ਸੋ ਇਹ ਤਿੰਨ ਸਟੇਟਸ ਕਵਰ ਕਰਾਂਗੇ। And then the third thing, even ਜਿਹੜਾ ਇਹ ਪ੍ਰੋਗਰਾਮ ਹੈ, ਇਹ ਸਿਰਫ 5 ਦਿਨਾਂ ਤੇ ਨਹੀਂ ਮੁੱਕੂਗਾ। This is a continuous upgradations. ਹਰ ਰੋਜ਼ ਨਵੀਂ ਚੀਜ਼ ਆਉਂਦੀ ਹੈ ਮਾਰਕੀਟ 'ਚ and that's what we are trying to do. ਅਸੀਂ ਹਰ ਮਹੀਨੇ ਇਹਨਾਂ ਦੇ ਵੈਬੀਨਾਰਸ ਰੱਖਾਂਗੇ, ਫਿਰ ਹਰ ਡੇਢ ਦੋ ਮਹੀਨੇ ਤੋਂ ਬਾਅਦ 'ਚ ਇਹਨਾਂ ਨੂੰ ਅਸਾਈਨਮੈਂਟਸ ਵੀ ਦਿੱਤੀਆਂ ਜਾਣਗੀਆਂ। ਸਾਰੇ ਟੀਚਰਸ ਉਹ ਹੁਣ ਵੀ ਕਰਕੇ ਆਏ ਨੇ, they've made presentations, they've counselled the students. ਇੱਕ ਨਈ ਉਹਨਾਂ ਨੂੰ ਟਰੈਕਰ ਦਿੱਤਾ ਗਿਆ ਕਿ ਸਟੂਡੈਂਟ ਨੂੰ ਕਿੱਦਾਂ ਟਰੈਕ ਕਰਨਾ, ਕਿ ਅਸੀਂ ਇੱਦਣ ਕਾਉਂਸਲਿੰਗ ਕੀਤੀ ਸੀ, ਮੇਰੇ ਸਟੂਡੈਂਟ ਦਾ ਰਿਸਪੌਂਸ ਸੀਗਾ, ਹੁਣ ਨੈਕਸਟ ਕੀ, ਕਿਉਂਕਿ ਕੋਈ ਡੇਟਾਬੇਸ ਹੀ ਨਹੀਂ ਹੈ ਨਾ ਇਹਨਾਂ ਸਟੂਡੈਂਟਸ ਦਾ ਕਿ ਕਿੱਥੇ ਹੈ, ਕਿਹੜਾ ਪੇਪਰ ਹੈ। ਹੁਣ ਅਸੀਂ ਉਹਨੂੰ ਡਿਜੀਟਲਾਈਜ਼ ਵੀ ਕਰ ਰਹੇ ਹਾਂ। So along with this we are trying ਕਿ this is gonna run for like one year. 6-6 ਮਹੀਨੇ ਕਰਕੇ ਅਸੀਂ ਉਹਨਾਂ ਦੀ ਪੂਰੀ ਬਣਾਵਾਂਗੇ ਮੋਡਿਊਲ ਕਿ ਹੁਣ 3 ਮਹੀਨੇ ਦਾ ਹੋਰ ਹੋ ਗਿਆ ਤਾਂ 3 ਦਿਨਾਂ ਦਾ ਫਿਰ ਬੂਟ ਕੈਂਪ ਲਾਈਏ ਜਾਂ something like that. So we still gonna do that.
Thank you.
Thank you.
ਮੇਰਾ ਨਾਮ ਅਨੁਜ ਕਿਸ਼ੋਰ ਦੱਤਾ ਹੈ ਜੀ, ਮੈਂ ਕਰੀਅਰ ਕਾਉਂਸਲਰ ਹਾਂ District Bureau of Employment and Enterprises Ludhiana ਤੋਂ। ਤੇ ਜਿਹੜਾ ਸਾਡਾ ਪ੍ਰੋਗਰਾਮ ਹੈ ਸਾਰਥੀ ਪ੍ਰੋਗਰਾਮ, ਇਸ ਦੇ ਵਿੱਚ ਅਸੀਂ ਜਿੰਨੇ ਵੀ ਸਾਡੇ ਗਵਰਨਮੈਂਟ ਸਕੂਲਸ ਦੇ ਕਾਉਂਸਲਰਸ, ITIs ਔਰ ਕਾਲਜਿਸ ਦੇ TPOs, training and placement officers ਨੇ, ਉਹਨਾਂ ਨੂੰ ਮਿਲਾ ਕੇ ਅੱਜ ਅਸੀਂ 5 ਦਿਨ ਦੀ ਵਰਕਸ਼ਾਪ ਲਗਾ ਰਹੇ ਹਾਂ। ਅੱਜ ਉਹਦਾ ਚੌਥਾ ਦਿਨ ਹੈ। ਅੱਜ ਦੇ ਦਿਨ ਅਸੀਂ ਜਿੰਨੇ ਵੀ ਸਾਡੇ ਕਾਉਂਸਲਰਸ ਨੇ, ਉਹਨਾਂ ਨੂੰ ਟਾਸਕ ਦਿੱਤੀ ਸੀਗੀ ਕਿ ਉਹ ਆਪਣੇ ਆਪਣੇ ਸਟੂਡੈਂਟਸ ਨਾਲ ਜਿੰਨੇ ਵੀ ਉਹ ਵਰਕਸ਼ਾਪ 'ਚ ਚੀਜ਼ਾਂ ਸਿੱਖੇ ਨੇ, ਉਹਨੂੰ ਪ੍ਰੈਕਟੀਕਲੀ ਇੰਪਲੀਮੈਂਟ ਕਰਨ। ਅੱਜ ਦੇ ਦਿਨ 'ਚ ਉਹੀ ਚੀਜ਼ ਹੋਈ ਹੈ ਤੇ ਉਹਨਾਂ ਨੇ ਆਪਣੀ ਕੇਸ ਸਟੱਡੀ ਸਾਡੇ ਨਾਲ ਡਿਸਕਸ ਕੀਤੀਆਂ ਨੇ ਤੇ ਉਹਨਾਂ ਨੂੰ ਸਾਡੇ ਵੱਲੋਂ ਜਿਹੜੇ ਬੁਲਾਏ ਗਏ ਪ੍ਰੋਫੈਸ਼ਨਲਸ ਨੇ, ਉਹਨੂੰ ਦੱਸਿਆ ਕਿ ਇਹ ਚੀਜ਼ਾਂ ਨੂੰ ਆਪਾਂ ਕਿਵੇਂ ਡੀਲ ਕਰ ਸਕਦੇ ਹਾਂ ਰੁਜ਼ਗਾਰ ਦੇ ਮੌਕਿਆਂ ਔਰ ਕਰੀਅਰ ਕਾਉਂਸਲਿੰਗ ਵਾਸਤੇ। ਦੂਸਰੀ ਚੀਜ਼, ਮੇਰੇ ਵੱਲੋਂ ਇਸ ਸਾਰਥੀ ਪ੍ਰੋਗਰਾਮ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ ਕਿ ਸਾਡਾ ਜਿਹੜਾ ਜ਼ਿਲ੍ਹਾ ਰੁਜ਼ਗਾਰ ਤੇ ਕਾਰੋਬਾਰ ਬਿਊਰੋ ਹੈ, ਉਹਦੇ ਵਿੱਚ ਅਸੀਂ ਕਿਆ ਕਿਆ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ, ਚਾਹੇ ਉਹ ਪਲੇਸਮੈਂਟ ਨੂੰ ਲੈ ਕੇ ਹੋਵੇ, ਚਾਹੇ ਉਹ ਕਰੀਅਰ ਕਾਉਂਸਲਿੰਗ ਨੂੰ ਲੈ ਕੇ ਹੋਵੇ, ਚਾਹੇ ਉਹ ਸੈਲਫ ਇੰਪਲੋਇਮੈਂਟ ਨੂੰ ਲੈ ਕੇ, ਉਹ ਸਾਰੀਆਂ ਚੀਜ਼ਾਂ ਸਾਡੇ ਸਕੂਲ ਕਾਉਂਸਲਰਸ ਨੂੰ ਦਿੱਤੀਆਂ ਜਾ ਚੁੱਕੀਆਂ ਨੇ। ਤੇ ਮੈਨੂੰ ਉਮੀਦ ਹੈ ਕਿ ਜਿਹੜਾ ਸਾਡਾ ਸਾਰਥੀ ਪ੍ਰੋਗਰਾਮ ਹੈ, ਇਸ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਆਪਣੇ ਨਾਲ ਲੈ ਕੇ ਜਾਣਗੇ ਔਰ ਗਰਾਊਂਡ 'ਤੇ ਆਪਣੇ ਸਟੂਡੈਂਟਸ ਨਾਲ ਉਸ ਨੂੰ ਪ੍ਰੈਕਟੀਕਲੀ ਇੰਪਲੀਮੈਂਟ ਕਰਨਗੇ ਤਾਂ ਕਿ ਬੱਚਿਆਂ ਦਾ ਭਵਿੱਖ ਸੁਨਹਿਰਾ ਹੋਵੇ। ਧੰਨਵਾਦ ਜੀ।
ਸੋ ਬਿਲਕੁਲ ਸਾਰੀ ਜਾਣਕਾਰੀ ਤੁਸੀਂ ਸੁਣੀ ਹੈ, ਕਿਵੇਂ ਟੀਚਰਸ ਨੂੰ ਜਿਹੜਾ ਕਾਉਂਸਲਿੰਗ ਪ੍ਰੋਵਾਈਡ ਕੀਤੀ ਜਾ ਰਹੀ ਹੈ ਤਾਂ ਕਿ ਟੀਚਰਸ ਜਿਹੜੇ ਨੇ ਉਹ ਸਟੂਡੈਂਟਸ ਨੂੰ ਪ੍ਰੋਪਰ ਕਾਉਂਸਲਿੰਗ ਦੇ ਸਕਣ ਕਿ ਕਿਵੇਂ ਉਹ ਆਪਣੇ ਕਰੀਅਰ ਨੂੰ ਜਿਹੜਾ ਬਿਲਡ ਕਰ ਸਕਦੇ ਨੇ। ਸੋ ਇਸ ਬਾਰੇ ਤੁਹਾਡੀ ਕੀ ਰਾਏ ਹੈ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਸ ਪ੍ਰੋਗਰਾਮ ਬਾਰੇ ਕਿਵੇਂ ਦਾ ਲੱਗਿਆ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, daily post punjabi.